ਸੋਰਠਿ ਮਹਲਾ ਪੰਜਵਾ ਘਰ ਤੁਚਾ ਚੌਵਰੇ ਇੱਕ ਓੰਕਾਰ ਸਤਿ ਗੁਰ ਪ੍ਰਸਾਦ ਇੱਕ ਪਿਤਾ ਇਕ ਸਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ ਇੱਕ ਪਿਤਾ ਇੱਕ ਸਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ ਸੁਣ ਮੀਤਾ ਬਾਲ ਬਾਲ ਜਾਰਸੀ ਹਰ ਦਰਸ਼ਨ ਦੇਹੁ ਦਿਖਾਈ ਸੁਣ ਮੀਤਾ ਤੂ ਰੀ ਕੋ ਬਗਜਾਈ ਇਹ ਮਨ ਤੇਰਾ ਭਾਈ ਰਹਾ ਪਾਵ ਮਲੋਆ ਮਲ ਮੋਲ ਧੋਵਾ ਇਹ ਮਨ ਤਕ ਕੋ ਦਿਸਾ ਸੋਣ ਪੀਤਾ ਹਉ ਤੇਰੀ ਸ਼ਰਣਾਈ ਆਇਆ ਪ੍ਰਾਪਵ ਮਿਲੋ ਦੇਹੋ ਉਪਦੇਸ਼ਾ ਮਾਨ ਨਾ ਕੀ ਜੈ ਸ਼ਰਣ ਪਰ ਜੈ ਕਰੇ ਸੁਪਨਾ ਮਨੈਏ ਹੁਣ ਮੀਤਾ ਜਿਉ ਪਿੰਡ ਸਭ ਤਨ ਅਰਪੀਜੈ ਕਿਉ ਦਰਸ਼ਨ ਅਰਜੀਉ ਪਾਈਏ ਭਰੋਤ ਗ੍ਰਹ ਪ੍ਰਸਾਦ ਸੰਤਨ ਕ ਹਰਨਾਮਾ ਮਿੱਠਾ ਜਨਨਾਰਕ ਚਰਪਾਤਾਰੀ ਸਭ ਅਕੁਲ ਨਰੰજન ਦੀਤਾ ਜਰਣਾ ਨਾਨਕ ਕੋ ਗੁਰ ਕਿਰਪਾ ਧਾਰੀ ਸਭ ਅਕੁਲ ਨਰੰજન ਦੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ